ਯਾਰ, ਮੈਂ ਸੁਣਿਆ ਮੈਕਸੀਕੋ ਦੀ ਕੁੜੀਆਂ ਬੜੀ ਟੋਟ ਹੁੰਦੀ ਆ।
ਫਿਲਮ 'ਉਡਤਾ ਪੰਜਾਬ' ਵਿੱਚੋਂ ਸੈਂਸਰ ਬੋਰਡ ਦੇ ਹੁਕਮ ਮੁਤਾਬਕ ਪੰਜਾਬ ਕਨੈਕਸ਼ਨ ਹਟਾਇਆ ਜਾਵੇ ਜਾਂ ਫਿਰ ਨਹੀਂ, ਇਸ ਬਾਰੇ ਕਈ ਕਲਾਕਾਰ ਤੇ ਸਿਆਸਤਦਾਨ ਵੱਖ-ਵੱਖ ਪ੍ਰਤੀਕਿਰਿਆਵਾਂ ਦੇ ਰਹੇ ਨੇ। ਪੰਜਾਬੀ ਐਕਟਰ ਬਿੰਨੂ ਢਿੱਲੋਂ ਅਤੇ Sardar Sohi ਦੀ ਇਸ ਬਾਰੇ ਕੀ ਰਾਏ ਹੈ, ਜ਼ਰਾ ਸੁਣੋ।
ਸੈਂਸਰ ਬੋਰਡ ਹੁੰਦਾ ਜੀ, ਉਹਦੇ ਕੋਲੇ ਪਾਵਰਾਂ ਹੁੰਦੀਆਂ ਨੇ, ਜੇ ਕੋਈ ਗਲਤ ਚੀਜ਼ ਹੈ ਤਾਂ ਉਹਨੂੰ ਕੱਟ ਦਿੱਤਾ ਜਾਵੇ ਜਾਂ ਉਹ 'ਤੇ ਰੋਕ ਲਗਾ ਦਿੱਤੀ ਜਾਵੇ ਜੀ। ਜੇ ਤਾਂ ਉਸ ਫਿਲਮ ਵਿੱਚ ਗਾਲੀ ਗਲੋਚ ਹੈ ਜੀ ਜਾਂ ਕੁਛ, ਦੇਖੋ, ਜੇ ਤਾਂ ਉਸ ਫਿਲਮ ਦੇ ਵਿੱਚ ਕੋਈ ਇੱਦਾਂ ਦਾ ਹੈਗਾ ਵੀ ਗਾਲੀ ਗਲੋਚ ਹੈ ਜਾਂ ਪੰਜਾਬ ਬਾਰੇ ਮਾੜਾ ਦਰਸਾਇਆ ਗਿਆ, ਫਿਰ ਤਾਂ ਮਾੜੀ ਗੱਲ ਹੈ ਜੀ, ਕਿਉਂਕਿ ਮੈਂ ਫਿਲਮ ਨਹੀਂ ਦੇਖੀ ਤਾਂ ਕਰਕੇ ਮੈਂ ਜ਼ਿਆਦਾ ਨਹੀਂ ਬੋਲ ਸਕਦਾ। ਪਰ ਇਹ ਲੋਕਤੰਤਰ ਰਾਜ ਹੈ ਜੀ, ਲੋਕਾਂ ਦਾ ਰਾਜ ਹੈ ਜੀ, ਤਾਂ ਲੋਕ ਹਰੇਕ ਬੰਦੇ ਨੂੰ ਇੰਡੀਪੈਂਡੈਂਸ ਹੋਣੀ ਚਾਹੀਦੀ ਹੈ ਆਪਦੀ ਗੱਲ ਕਹਿਣ ਦੀ। ਹਾਂ, ਉਸ ਚੀਜ਼ ਤੋਂ ਜ਼ਰੂਰ ਗੁਰੇਜ਼ ਕਰੋ, ਜੇ ਤੁਸੀਂ ਤੁਹਾਡੀ ਜਨਰੇਸ਼ਨ ਨੂੰ ਜੇ ਮਿਸਲੀਡ ਕਰ ਰਹੀ ਹੈ ਕੋਈ ਫਿਲਮ, ਫਿਰ ਜ਼ਰੂਰ ਉਹ 'ਤੇ ਰੋਕ ਲੱਗਣੀ ਚਾਹੀਦੀ ਹੈ। ਪਰ ਜੇ ਸਹੀ ਗੱਲ ਹੈ ਫਿਰ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਆਉਣ ਵਾਲੀ ਜਨਰੇਸ਼ਨ ਨੂੰ ਤੁਸੀਂ ਗਾਲਾਂ ਸਿਖਾ ਰਹੇ ਹੋ, ਗਲਤ ਗੱਲਾਂ ਸਿਖਾ ਰਹੇ ਹੋ, ਫਿਰ ਮਾੜੀ ਗੱਲ ਹੈ। ਤੇ ਮੈਂ ਕਿਉਂਕਿ ਫਿਲਮ ਦੇਖੀ ਨਹੀਂ ਜੀ, ਮੈਂ ਉਹਦੇ ਬਾਰੇ ਜ਼ਿਆਦਾ ਨਹੀਂ ਬੋਲ ਸਕਦਾ ਵੀ ਕਿੱਦਾਂ ਦੀ ਫਿਲਮ ਸੀ ਉਹ, ਪਰ ਇੰਨਾ ਕੁ ਜ਼ਰੂਰ ਹੈ, ਇੰਨਾ ਕੁ ਹੱਕ ਸਾਰੇ ਬੰਦਿਆਂ ਦਾ ਹੈਗਾ ਆਪਣਾ ਵੀ ਆਪਦੀ ਗੱਲ ਕਹਿਣ ਦਾ ਹੱਕ ਤਾਂ ਸਾਨੂੰ ਚਾਹੀਦਾ।
ਕਿਉਂ ਹੋਊਗਾ ਖਰਾਬ? ਉੜਤਾ ਪੰਜਾਬ ਪਤਾ ਸਾਨੂੰ, ਅਸੀਂ ਰਿਐਕਟ ਬੜਾ ਜਲਦੀ ਕਰਦੇ ਹਾਂ। ਉਹ ਮੈਂ ਮੈਂ ਸੁਣਿਆ ਉਹਦੇ 'ਚ ਕੁਛ ਅਬਿਊਸਿਵ ਲੈਂਗੁਏਜ ਹੈ, ਗਾਲੀ ਗਲੋਚ ਹੈ, ਉਹ ਹੈ। ਉਹ ਉਹ ਕਿਹੜੀਆਂ ਫਿਲਮ 'ਚ ਨਹੀਂ, ਕਿਹੜੀਆਂ 'ਚ ਨਹੀਂ? ਰਾਜ ਕਪੂਰ ਸਾਹਿਬ ਨੇ ਏਡੇ ਏਡੇ ਵੱਡੇ ਵੱਡੇ ਸੁਨੇਹੇ ਦਿੱਤੇ ਨੇ। ਉਹਨਾਂ ਨੇ ਰਾਮ ਤੇਰੀ ਗੰਗਾ ਮੈਲੀ ਹੋ ਗਈ, ਉਹ ਇਹੋ ਜਿਹੀਆਂ ਫਿਲਮਾਂ ਬਣਾਈਆਂ ਨੇ ਜਿਹਦੇ 'ਚ ਇੰਨਾ ਵਿਰੋਧ ਹੋਇਆ ਸੀ, ਜਦੋਂ ਕਿ ਉਹ ਫਿਲਮ ਫਾਈਨਲੀ ਐਡਾ ਸੋਹਣਾ ਮੈਸੇਜ ਦਿੰਦੀ ਸੀ। ਲੋਕ ਰਿਐਕਟ ਬਿਨਾਂ ਦੇਖੇ ਕਰ ਦਿੰਦੇ ਨੇ। ਦੇਖੋ ਤਾਂ ਸਹੀ, ਲੋਕ ਜਿਹੜੇ ਜਿਹੜੇ ਪੰਜਾਬੀ ਬੰਦੇ ਆ, ਉਹ ਜਦੋਂ ਇੱਥੇ ਫਿਲਮ ਰਿਲੀਜ਼ ਹੋ ਗਈ, ਕੀ ਕੀ ਪੰਜਾਬੀ ਪਾਗਲ ਨੇ? ਉਹਨਾਂ ਨੂੰ ਜੇ ਪੰਜਾਬ 'ਤੇ ਕੁਝ ਲੱਗੂਗਾ ਇਸ ਤਰ੍ਹਾਂ ਦਾ, ਉਹ ਤਾਂ ਹੀ ਰਿਐਕਟ ਕਰਨਗੇ ਨਾ। ਆਉਣ ਦਿਓ, ਦੇਖਣ ਦਿਓ, ਜੇ ਰਿਐਕਟ ਕਰਨਗੇ ਫਿਰ ਬੰਦ ਕਰ ਦਿਓ। ਜੇ ਲੋਕਾਂ ਨੂੰ ਚੰਗੀ ਨਾ ਲੱਗੀ ਬੰਦ ਕਰ ਦਿਓ। ਤੁਸੀਂ ਪਹਿਲਾਂ ਹੀ ਕਿਉਂ ਬੰਦ ਕਰਾ ਰਹੇ ਹੋ ਨਾ? ਇਹ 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 ਮਾੜੀ ਗੱਲ ਹੈ। ਸੈਂਸਰ ਬੋਰਡ ਨੂੰ ਕੁਝ ਕੱਟ ਦੇਣ ਦਾ ਹੱਕ ਹੁੰਦਾ ਹੈ, ਲੇਕਿਨ ਜਿਵੇਂ ਸੁਣਿਆ ਉੜਤਾ ਪੰਜਾਬ ਇੰਨੀ ਚਰਚਿਤ ਫਿਲਮ, ਇੰਨਾ ਕੁਝ ਪਹਿਲਾਂ ਹੋਇਆ ਹੈ, ਹੁਣ ਅਚਾਨਕ ਜਦੋਂ ਪੰਜਾਬ 'ਚ ਰਿਲੀਜ਼ ਹੋਣ ਜਾ ਰਹੀ ਹੈ, ਹੁਣ ਇਸ ਵਕਤ ਇਸ ਵਕਤ ਇਹ ਪੰਜਾਹ ਕੱਟ ਸੱਠ ਕੱਟ ਦੇ ਰਿਹਾ, ਉਹ ਕਰ ਰਿਹਾ, ਉਹ ਕੋਈ ਬਹੁਤਾ ਡਾਈਜੈਸਟ ਨਹੀਂ ਹੋ ਰਿਹਾ। ਉੱਥੇ ਲੱਗਦਾ ਹੈ ਕਿ ਕੁਝ ਗਲਤ ਪਿੱਛੋਂ ਕੋਈ ਗਲਤ ਅਨਸਰ ਜਾਂ ਕੁਝ ਜਾਂ ਸਰਕਾਰਾਂ ਕੋਲੋਂ ਕੋਈ ਵੀ ਹੈ, ਕੋਈ ਉਹ ਪ੍ਰੈਸ਼ਰਾਈਜ਼ ਕੀਤੇ ਜਾ ਰਹੇ ਨੇ। ਉਸ ਪ੍ਰੈਸ਼ਰ ਥੱਲੇ ਸੈਂਸਰ ਨੂੰ ਕਦੇ ਆਉਣਾ ਨਹੀਂ ਚਾਹੀਦਾ। ਕਲਾ ਦੇ ਖੇਤਰ 'ਚ ਇਸ ਤਰ੍ਹਾਂ ਦੀ ਜਿਹੜਾ ਸਾਡਾ ਰਾਈਟ ਆਫ ਐਕਸਪ੍ਰੈਸ਼ਨ ਹੈ, ਉਹਦੇ ਤੇ ਸਿੱਧਾ ਹੀ ਸਿੱਧਾ ਪ੍ਰੈਸ਼ਰ, ਸਿੱਧਾ ਡਾਕਾ, ਉਹ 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 ਝੱਲਣ ਵਾਲੀ ਗੱਲ ਨਹੀਂ ਹੁੰਦੀ। ਰਾਈਟ ਆਫ ਐਕਸਪ੍ਰੈਸ਼ਨ ਹਰ ਬੰਦੇ ਨੂੰ ਹੈ। ਸਾਡਾ ਦਰਸ਼ਕ ਇੰਨਾ ਸਿਆਣਾ ਹੈ, ਜੇ ਤੁਸੀਂ ਗਲਤ ਫਿਲਮ ਬਣਾਓਗੇ ਨਹੀਂ ਦੇਖਣ ਜਾਊਗਾ।